ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਜਰਮਨ ਉਹਨਾਂ ਦੇ ਕੋਲ ਆਏ ਆ। ਪੂਰੀ ਡਿਟੇਲ ਵੀਰ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ। ਇਹ ਪਿੰਡ ਬਿਲਕੁਲ ਨੇੜੇ ਹਰੀਕੇ ਪੱਤਣ ਦੇ ਰਹਿ ਜਾਂਦਾ, ਮਰਾਣਾ ਪਿੰਡ ਵੀ ਲਾਗੇ ਆ, ਇਧਰੋਂ ਗੰਡੀ ਪਿੰਡ, ਨੱਥੂਪੁਰ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਅਲੀਪੁਰ ਪਿੰਡ ਵੀ ਬਿਲਕੁਲ ਲਾਗੇ ਆ। ਸੋ ਮੇਰੇ ਭਰਾਵਾਂ ਨੂੰ ਅੱਜ ਜਿਹੜੀਆਂ ਆਪਾਂ ਵਹਿੜਾਂ ਵਿਖਾਉਣੀਆਂ ਨੇ, ਟੋਟਲ ਚਾਰ ਨੇ, ਤਿੰਨ ਸੂਈਆਂ, ਇੱਕ ਗੱਬਣ ਵੱਛੀ ਹੋਊਗੀ, ਠੀਕ ਆ ਜੀ। ਮਾਲ ਤਕਰੀਬਨ ਸਾਰੇ ਪਸ਼ੂ ਜਿਹੜੇ ਤਾਜ਼ੇ ਸੂਏ ਸਵਾਏ ਆ। ਬਾਕੀ ਦਿਨਾਂ ਦੇ ਵਿੱਚ ਤੁਹਾਨੂੰ ਪ੍ਰੋਪਰ ਆਪਾਂ ਨੋਟ ਕਰਾ ਦਿਆਂਗੇ ਕਿੰਨਾ ਦੁੱਧ, ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਸਤਾਈ ਜਨਵਰੀ, ਸਮਾਂ ਕੋਈ ਮਾਰਨਿੰਗ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਜਰਮਨ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਭਰਾ ਠੀਕ ਠਾਕ ਹੋ? ਜਰਮਨ ਭਾਈ, ਅੱਜ ਐਨੀਮਲ ਜਿਵੇਂ ਆਪਣੇ ਕੋਲ ਟੋਟਲ ਚਾਰ ਕੁ ਵਹਿੜਾਂ ਨੇ।
ਹਾਂਜੀ, ਤਿੰਨ ਸੂਈਆਂ ਵਾ ਤੇ ਇੱਕ ਸੂਣ ਵਾਲੀ ਵੈੜ।
ਠੀਕ ਆ, ਵੱਛੀਆਂ ਤਕਰੀਬਨ ਤਾਜ਼ੀਆਂ ਹਨਾ, ਮਤਲਬ ਦੋ ਚੌ ਦਿਨਾਂ ਜਾਂ ਹਫ਼ਤੇ ਦੇ ਅੰਦਰ ਅੰਦਰ ਹੀ ਆ ਸੂਆ।
ਹਾਂਜੀ ਹਾਂਜੀ, ਤਾਜ਼ੀਆਂ। ਹਾਂ ਨਾ, ਗਿੱਲੇ ਨਾੜੂ ਅਜੇ।
ਠੀਕ ਆ ਜੀ, ਠੀਕ ਆ। ਤੇ ਮਾਲ ਚੰਗਾ, ਚੋਣ ਚਾਣ ਸਾਫ ਸੁਥਰਾ ਹੀ ਆ।
ਐ ਵਧੀਆ ਟੌਪ ਦੀਆਂ ਮੱਛੀਆਂ ਸਾਰੀਆਂ।
ਠੀਕ ਹੈ ਭਰਾ, ਠੀਕ ਆ। ਲਓ ਵੀ ਠੀਕ ਆ ਜੀ, ਪਿੱਛੇ ਜੇ ਵੀ ਇੱਕ ਵੀਡੀਓ ਆਪਾਂ ਪਾਈ ਸੀ, ਉਹਦੇ ਵਿੱਚ ਵੀ ਮਾਲ ਚੰਗਾ ਸੁਥਰਾ ਵਿਖਾਇਆ ਸੀ ਭਰਾਵਾਂ ਨੂੰ। ਵੱਛੀਆਂ ਅੱਜ ਵੀ ਤੁਸੀਂ ਵੇਖੋਗੇ ਚਾਰ, ਇੱਕ ਤੋਂ ਇੱਕ ਵੱਧ ਹੀ ਦਿਖਾਵਾਂਗੇ, ਠੀਕ ਆ ਜੀ। ਤੇ ਰੇਟ ਜਿੰਨੇ ਵੀ ਜਾਇਜ਼ ਹੋ ਸਕੇ ਓਨੇ ਜਾਇਜ਼ ਕਰਾ ਦਿਆਂਗੇ।
ਹਾਂਜੀ
ਬਾਕੀ ਮੇਰੇ ਭਰਾ ਵੀਡੀਓ ਨੂੰ ਐਂਡ ਤੱਕ ਵੇਖਿਆ ਜੀ। ਸ਼ੁਰੂਆਤ ਕਰਦੇ ਹਾਂ ਜਰਮਲ ਇੱਥੋਂ ਵੀਰ, ਪਹਿਲੇ ਨੰਬਰ ਤੇ ਆਹ ਵੱਛੀ ਦਿਖਾ ਦਈਏ। ਜਰਸੀ ਅੰਗ ਬਰੀਡ ਦੇ ਵਿੱਚ ਭਰਾਵਾਂ ਨੂੰ ਵੱਛੀ ਵਿਖਾਉਣ ਲੱਗੇ ਆ। ਦੂਜਾ ਸੂਆ ਜੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਜਸ਼ਨ ਪੂਰਾ ਲੇਵਾ ਚੱਡਾ ਦਾ ਚੈੱਕ ਕਰਾ ਦੀ, ਕੱਲੀ ਕੱਲੀ ਨਾੜ ਦਿਖਾ ਦੇ ਲੇਵੇ ਦੇ ਉੱਤੇ, ਠੀਕ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨਾਲ ਦਸ ਦਿਨ ਹੋ ਗਏ ਮਾ।
ਦਸ ਕੁ ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਵੱਛਾ।
ਮਗਰ ਕੀ ਬੱਚਾ? ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ ਹਾਂਜੀ,
ਦਸਾਂ ਦਿਨਾਂ ਦੀ ਸੂਈ ਏ, ਬੱਚਾ ਮਗਰ। ਕਿੰਨੇ ਕੁ ਦੁੱਧ ਤੇ ਆ ਗਈ ਏ ਵੀਰੇ?
ਇਹ ਇਹ ਸਤਾਰਾਂ ਅਠਾਰਾਂ ਕਿਲੋ ਸੰਧੂ ਸਾਹਿਬ ਦੁੱਧ ਹੈਗਾ ਥੱਲੇ।
ਸਤਾਰਾਂ ਅਠਾਰਾਂ।
ਹਾਂਜੀ
ਲਓ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਇਸ ਵੱਛੀ ਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ,
ਲੇਵਾ ਤੁਸੀਂ ਵੇਖੋ, ਠੀਕ ਆ ਜੀ, ਕੰਪੈਕਟ ਲੇਵਾ।
ਅਜੇ ਮੈਲਾ ਮਾਰਨ ਡਈ ਹੁਣ।
ਹਾਂ, ਮੈਲਾ ਮੂਲਾ ਮਾਰਦੀ ਪਈ, ਉਸੇ ਤਰ੍ਹਾਂ ਤੁਸੀਂ ਵੇਖ ਲਓਗੇ ਪੂਛ ਦੇ ਨਾਲ ਲੱਗਾ।
ਹਾਂਜੀ,
ਹੱਥੀ ਮੁੱਠੀ ਦਾ ਥਣ ਆ, ਕੋਈ ਨਜਾਇਜ਼ ਵਾਧੂ ਘਾਟੂ ਫੋੜ ਛਾਂਗ ਨਹੀਂ ਤੁਹਾਨੂੰ ਨਾਲ ਦਿਖਾਈ ਦਊਗੀ। ਆਹ ਚੈੱਕ ਕਰੋ, ਠੀਕ ਹੈ। ਜਰਮਲ ਵੀਰੇ ਮਾੜਾ ਖੋਲੀਏ ਇਹਨੂੰ। ਸੋ ਦਸਾਂ ਕੁ ਦਿਨਾਂ ਦੀ ਸੂਈ ਹੈ ਤੇ ਅਠਾਰਾਂ ਸਤਾਰਾਂ ਕਿਲੋ ਦੁੱਧ, ਵੱਛਾ ਮਗਰ ਆ, ਠੀਕ ਆ ਜੀ। ਤੇ ਸੂਆ ਦੂਜਾ, ਮਾੜਾ ਜਿਹਾ ਹਨਾ, ਇੱਕ ਥੋੜਾ ਮੀਂਹ ਦਾ ਮੌਸਮ ਆ, ਜਿੰਨਾ ਵੀ ਹੋ ਸਕਦਾ ਮਾੜਾ ਜਿਹਾ ਹੌਲੀ ਤੋਰਦੇ ਆ ਜੀ ਤਰੀਕੇ ਦੇ ਨਾਲ ਹਨਾ। ਲੈ ਵੀ ਹਾਂ, ਠੀਕ ਹੈ, ਮੋੜ ਲਿਓ ਵੀਰੇ। ਸੋ ਅਡਰ ਕੰਪੈਕਟ ਲੇਵਾ ਲੱਗਾ, ਠੀਕ ਆ ਜੀ। ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਦਿਖਾਈ ਦੇਣਗੀਆਂ ਸਾਰੇ ਭਰਾਵਾਂ ਨੂੰ।
ਬਹੁਤ ਸੋਹਣੀ ਵੱਛੀ ਹੈ ਸੰਧੂ ਸਾਹਿਬ।
ਬੱਚੀ ਚੰਗੀ ਆ, ਬਾਕੀ ਦੁੱਧ ਵੀ ਜਰਮਲ ਚੰਗੀ ਸਟਾਰਟਿੰਗ ਕਰ ਗਈ ਹਨਾ, ਵੀ ਅਠਾਰਾਂ ਸਤਾਰਾਂ ਕਿਲੋ ਹੀ ਹੁਣ ਸਟਾਰਟ ਆ ਦੁੱਧ ਦੇ ਥੱਲੇ।
ਹਾਂਜੀ ਹਾਂਜੀ, ਵੀਹ ਤੋਂ ਪਲੱਸ ਹੀ ਚਵਾਊਗੀ।
ਹਾਂ, ਬਾਕੀ ਵੇਨਸ ਵੂਨਸ ਕਾਫੀ ਜ਼ਿਆਦੀਆਂ, ਚਲੋ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਸੋ ਸੈਕੰਡ ਟਾਈਮਰ ਦੂਜਾ ਸੂਆ ਜਿਹੜੀ ਆ ਵੱਛੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਆ ਜੀ। ਸੋ ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ ਵੀਰੇ, ਠੀਕ ਆ।
ਆ ਇੱਕ ਨੰਬਰ ਚੋਣ, ਬਹੁਤ ਟੌਪ ਦੀ ਵੱਛੀ ਹੈ।
ਜਸ਼ਨ ਜਸ਼ਨ ਇੱਧਰੋਂ ਵਿਖਾ ਦੇ ਮਾੜਾ ਜਿਹਾ, ਆਹ ਵਿਖਾ ਦੇ, ਇੱਧਰੋਂ ਵਿਖਾ ਦੇ।
ਵਿਖਾ ਦੇ ਹੈ ਪੂਰਾ ਤਸੱਲੀਆਂ, ਠੀਕ ਆ। ਹਾਂ, ਠੀਕ ਹੈ ਜੀ, ਠੀਕ ਆ। ਓਕੇ ਜਰਮਲ ਵੀਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਜਰਸੀ ਦੀ?
ਇਹਦਾ ਛਿਹੱਤਰ ਹਜ਼ਾਰ ਮੁੱਲ ਕਰਦੇ ਆ।
ਛਿਹੱਤਰ ਹਜ਼ਾਰ, ਕੋਈ ਲੈਸ ਲੂਸ ਕਰਕੇ?
ਹਾਂਜੀ, ਮਾਨ ਤਾਨ ਕਰਦਾ ਇਹ।
ਠੀਕ ਹੈ ਭਰਾ।
ਹਾਂਜੀ
ਲਓ ਵੀ ਛਿਹੱਤਰ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਮਾਨਤਾਨ ਕਰ ਦਿਆਂਗੇ, ਬਾਕੀ ਹੋ ਜਾਊਗਾ ਕੋਈ ਮੌਕੇ ਤੇ ਆਉਂਦਾ ਥੋੜਾ ਬਹੁਤਾ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ।
ਠੀਕ ਆ ਜੀ, ਛਿਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ, ਅਠਾਰਾਂ ਸਤਾਰਾਂ ਸਤਾਰਾਂ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ।
ਹਾਂਜੀ,
ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ, ਠੀਕ ਆ ਜੀ। ਸੋ ਦੂਜਾ ਸੂਆ ਵੱਛੀ ਵਿਖਾਤੀ ਤੁਹਾਨੂੰ। ਇੱਧਰ ਸੈਕਿੰਡ ਨੰਬਰ ਤੇ ਆ ਜਾਂਦੇ ਆ ਤੇ ਇੱਕ ਐਚ ਐਫ ਦਾ ਕ੍ਰਾਸ ਅੰਗ ਵਿਖਾਉਣੇ ਆ ਤੁਹਾਨੂੰ, ਠੀਕ ਆ ਜੀ।
ਇਹਦੇ ਮਗਰ ਵੱਛੀ ਹੈ ਸੰਧੂ ਸਾਹਿਬ।
ਮਗਰ ਵੱਛੀ ਆ, ਬੱਚਾ ਚੈੱਕ ਕਰਾ ਦਿੰਨੇ ਆ। ਮਗਰ ਡੱਬੀ ਵੱਛੀ ਪਾਈ ਇਹਨੇ, ਠੀਕ ਆ। ਤੇ ਚਲੋ ਚੰਗੇ ਸੀਮਨ ਦੀ ਆ ਵੱਛੀ।
ਹਾਂਜੀ,
ਆਹ ਸਟੇਟ ਪਟਾ ਆਉਂਦਾ। ਸੂਆ ਇਹਦਾ ਕਿਵੇਂ ਆ ਵੀਰ?
ਇਹ ਵੀ ਦੂਜੇ ਸੂਏ ਸੰਧੂ ਸਾਹਿਬ।
ਦੂਸਰੇ ਸੂਏ ਆ।
ਹਾਂਜੀ,
ਇਹਨੂੰ ਵੀ ਦਿਨਾਂ ਚ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ ਇਹਨੂੰ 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 ਨਹੀਂ ਇਹਨੂੰ ਪੰਜਵਾਂ ਦਿਨ ਹੋਇਆ ਸੂਈ ਨੂੰ ਜੀ।
ਪੰਜਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ,
ਬਾਕੀ ਥਣ ਤੁਹਾਨੂੰ ਵਿਖਾ ਦੇ ਜਸ਼ਨ, ਬਹਿਣੀ ਵਾਲੇ ਪਾਸਿਓਂ ਵਿਖਾ ਦੇ।
ਆ ਬੱਤਾ,
ਆ ਮੁੱਠੀ ਮੁੱਠੀ ਵਾਲਾ ਥਣ ਲੱਗਾ, ਚੌਂ ਕੰਨੀਆਂ ਤੇ ਚੌਂ ਗੁੱਠਾਂ ਦੇ ਵੇਖੋ ਨਖੇੜ ਮੇਰੇ ਭਰਾ, ਠੀਕ ਆ ਜੀ। ਚੰਗੀ ਸੋਹਣੀ ਸਪੇਸ ਵੰਡ ਆ ਵੀ ਪੰਜ ਛੇ ਕੁ ਦਿਨ ਹੀ ਹੋਏ ਸਾਰੇ। ਤੇ ਦੁੱਧ ਇਹਦੇ ਥੱਲੇ ਕਿੰਨਾ ਵੀਰ?
ਇਹਦੇ ਥੱਲੇ ਸੋਲਾਂ ਕਿਲੋ ਤੋਂ ਪੰਦਰਾਂ ਸੋਲਾਂ ਕਿਲੋ ਖੁੱਲਾ ਹੈ।
ਪੰਦਰਾਂ ਸੋਲਾਂ, ਠੀਕ ਹੈ।
ਹਾਂਜੀ,
ਲਓ ਜੀ, ਪੰਦਰਾਂ ਸੋਲਾਂ ਕਿਲੋ ਦੀ ਇਹ ਵੀ ਮਾਲਕਣ ਹੈ ਇਸ ਵਕਤ, ਪੰਦਰਾਂ ਸੋਲਾਂ ਕਿਲੋ ਤੇ ਚੱਲਣ ਡਈ ਆ। ਆਰਡਰ ਬਿਲਕੁਲ ਮੇਰਾ ਭਰਾ ਇੱਕ ਵਾਰੀ ਨਿਗਾਹ ਮਾਰੋ, ਕੰਪੈਕਟ ਜਿਹਾ ਲੇਵਾ, ਠੀਕ ਆ, ਸਿਕਸ ਲੇਵਾ ਆ ਲੈ, ਠੀਕ ਆ। ਇਹਨੂੰ ਜਰਮਲ ਖੋਲੀ ਮਾੜਾ ਜਿਹਾ ਤੋਰ ਦੇ ਭਰਾ। ਸੋ ਹਾਈਟ ਕੱਦ ਵੱਛੀ ਦਾ ਚੰਗਾ, ਠੀਕ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਵੱਡੀਆਂ ਵੱਛੀਆਂ ਦੇ ਵਿੱਚ ਹੀ ਆ ਜਾਂਦੀ ਆ। ਸੋ ਚੰਗੇ ਦੁੱਧ ਤੇ ਇਹ ਵੀ ਇਸ ਵਕਤ ਸਟਾਰਟਿੰਗ ਕਰ ਗਈ ਹੈ। ਦੁੱਧ ਇਹਦੇ ਥੱਲੇ ਵੀ ਚੰਗਾ ਇਸ ਵਕਤ ਸਤਾਰਾਂ ਸੋਲਾਂ। ਹਾਂ, ਮਾਰੋ ਨਿਗਾਹ, ਠੀਕ ਆ ਜੀ। ਸੋ ਕੰਪੈਕਟ ਜਿਹਾ ਲੇਵਾ, ਫਿਕਸ ਲੇਵੇ ਦੀਆਂ ਨੇ ਕਰਮ ਵਾਲੀਆਂ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਪੂਰੀ ਮਜ਼ਬੂਤ ਵੱਛੀ ਆ, ਦੂਜਾ ਸੂਆ ਹੈ, ਪਹਿਲਾਂ ਨਹੀਂ ਨਾ ਦੂਜਾ, ਦੂਜੇ ਸੂਬੇ ਹਨਾ।
ਦੂਜੇ ਦੂਜੇ ਸੂਏ। ਹਾਂਜੀ,
ਹਾਂ ਹਾਂ
ਸੀਲ ਠੰਡੀ, ਕੋਈ ਜੂੜ ਦੀ ਨੀ ਲੋੜ, ਕੋਈ ਕਿਸੇ ਚੀਜ਼ ਦੀ ਨੀ ਲੋੜ
ਹਾਂ ਹਾਂ ਲਓ ਜੀ, ਸੀਲੀਆਂ ਸੂਲੀਆਂ ਨਾਲ ਦੀ ਨਾਲ ਹੀ ਚੈੱਕ ਕਰਾ ਰਹੇ ਆ ਭਰਾਵਾਂ ਨੂੰ, ਠੀਕ ਆ। ਇਹ ਨਹੀਂ ਵੀ ਕੋਈ ਲੱਤਾਂ ਛੜਾ ਮਾਰੂਗੀ, ਠੀਕ ਆ ਜੀ, ਗਾਂਹ ਕੋਈ ਲੈ ਜਾਊਗਾ।
ਨਾ ਕੋਈ।
ਹੈ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਮੇਰੇ ਭਰਾ ਬਗੈਰ ਵੰਗਿਓਂ ਬਗੈਰ ਰੱਸੀ ਚਬਾਈ ਕਰੋ, ਠੀਕ ਆ। ਕੋਈ ਨਹੀਂ, ਸੰਭਲ ਕੇ ਮਾੜਾ ਜਿਹਾ। ਹਾਂ, ਕੋਈ ਨਹੀਂ ਕੋਈ ਨਹੀਂ।
ਬੱਚੀ ਦਾ ਕਰਕੇ ਕਰਦੀ ਨਾ।
ਹਾਂ, ਥੋੜੀ ਤਲਕਣਬਾਜੀ ਜੀ ਹੋਈ ਪਈ ਨਾ ਮੀਂਹ ਕਰਕੇ, ਉਸ ਹਿਸਾਬ ਨਾਲ ਕੋਈ ਨਹੀਂ, ਥੋੜਾ ਜਿਹਾ ਸਹੀ ਹੈ ਤੋਰਦੀ।
ਹਾਂਜੀ,
ਲਓ ਜੀ, ਬਾਕੀ ਚੌੜਾਈ ਚੂੜੀ ਬਹੁਤ ਆ ਲੇਵੇ ਦੀ, ਤੁਹਾਨੂੰ ਪੂਰੀ ਤਸੱਲੀ ਨਾਲ ਇੱਕ ਵਾਰੀ ਫੇਰ ਆਪਾਂ ਵਿਖਾ ਦਿੰਨੇ ਆ। ਚੌੜਾ ਚੂੜਾ ਬੜਾ ਲੇਵਾ ਮਗਰੋਂ ਹਨਾ। ਆ ਲੈ ਜਸ਼ਨ, ਹਾਂ ਆ ਲੈ,
ਤੂੰ ਸਾਈਡ ਤੇ ਕਰ ਲੈ।
ਹਾਂ, ਆ ਲੈ। ਠੀਕ ਆ, ਬਹੁਤ ਵਧੀਆ। ਤੇ ਇਹਦਾ ਜਰਮਲ ਵੀਰੇ ਕੀ ਮੁੱਲ, ਡਿਮਾਂਡ ਇਹਦੀ ਕੀ ਕੀਤੀ ਆ?
ਇਹਦਾ ਮੁੱਲ ਅਠਾਹਠ ਹਜ਼ਾਰ ਕਰਦੇ ਆ।
ਅਠਾਹਠ ਹਜ਼ਾਰ।
ਹਾਂਜੀ।
ਲੈਣ ਦੇਣ ਯੈਸ ਨੋ?
ਛਿਆਹਠ ਹਜ਼ਾਰ ਹੀ ਦੇ ਦਾਂਗੇ।
ਛਿਆਹਠ ਹਜ਼ਾਰ ਦੀ।
ਹਾਂਜੀ।
ਲਓ ਵੀ, ਛਿਆਹਠ ਹਜ਼ਾਰ ਦੀ ਵੀਰਾਂ ਦਾ ਵੱਛੀ ਦੇ ਦਿਆਂਗੇ। ਇਸ ਵਕਤ ਸਟਾਰਟਿੰਗ ਤੁਹਾਨੂੰ ਦੱਸ ਦਿੱਤੀ ਆ ਦੁੱਧ ਦੀ, ਕੋਈ ਹਫਤੇ ਦੇ ਦੌਰਾਨ ਜਿੰਨਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਮਗਰ ਵੱਛੀ ਆ।
ਗਿੱਲੇ ਨਾੜੂ ਤੇ ਵੱਛੀ ਵੀ।
ਹਾਂ, ਵੱਛੀ ਮਗਰ ਆ।
ਹਾਂਜੀ।
ਬਾਕੀ ਮੇਰੇ ਭਰਾ, ਠੀਕ ਆ ਜੀ, ਕੁਆਲਿਟੀ ਚੀਜ਼ ਵੇਖ ਕੇ ਤੁਸੀਂ ਸੌਦੇ ਦੀ ਗੱਲਬਾਤ ਕਰ ਲਿਓ। ਥਣ ਥੁਣ ਬਹੁਤ ਕੰਮ ਦਾ ਲੱਗਾ, ਮੁੱਠੀ ਮੁੱਠੀ ਵਾਲਾ ਥਣ ਲੱਗਾ ਵੱਛੀ ਨੂੰ, ਠੀਕ ਆ। ਆ ਵੇਖੋ, ਆ ਵੇਖੋ।
ਲੇਵਾ ਬਹੁਤ ਸੋਹਣਾ ਲੱਗਾ ਇਹਨੂੰ।
ਹੂੰ ਗਾੜ ਗੂੜ ਅਗਲੇ ਥਣਾਂ ਦੀ ਵੀ ਚੰਗੀ ਹੋਊਗੀ ਚਵਾਈ, ਹਨਾ?
ਐ ਇੱਕੋ ਜੀ।
ਬਿਲਕੁਲ। ਸੋ ਇਧਰੋਂ ਵਿਖਾ ਦੇ ਜਸ਼ਨ, ਆ ਲੈ, ਇੱਥੋਂ ਵਿਖਾ ਦੇ। ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਪਸੰਦ ਆਊਗੀ ਵੈੜ ਭਰਾਵਾਂ ਨੂੰ, ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ ਜਿਹੜਾ ਕੋਈ ਚੰਗੀ ਵੱਛੀ ਲੱਭ ਰਹੇ ਹੋ ਤੁਸੀਂ। ਇੱਧਰ ਨੈਕਸਟ ਤੁਹਾਨੂੰ ਵਿਖਾ ਦਿੰਨੇ ਆ। ਇਹਦਾ ਜਰਮਲ ਕੀ ਵੀਰੇ ਵੇਰਵਾ ਸੂਆ?
ਇਹ ਵੀ ਦੂਜੇ ਸੂਏ ਆ ਵੈੜ।
ਦੂਸਰੇ ਸੂਏ ਆ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ ਅੱਜ ਸੂਈ ਆ?
ਇਹਨੂੰ ਅੱਜ ਸੂਈ ਨੂੰ ਹੋ ਗਏ ਅੱਠ ਦਸ ਦਿਨ ਹੋ ਗਏ ਇਹਨੂੰ ਵੀ।
ਅੱਠ ਦਸ ਦਿਨ। ਵੱਛਾ ਮਗਰ ਤੇ ਹਨਾ?
ਇਹਦੇ ਮਗਰ ਵੱਛਾ।
ਇਹ ਕਿੰਨੇ ਕੁ ਦੁੱਧ ਤੇ ਆ ਗਈ ਆ?
ਇਹ ਥੱਲੇ ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲਾ ਹੀ ਆ।
ਪੰਦਰਾਂ ਸੋਲਾਂ ਕਿਲੋ।
ਹਾਂਜੀ।
ਲਓ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਡੁੱਲਾ ਇਹਦੇ ਥੱਲੇ ਆ।
ਹਾਂਜੀ।
ਹਫਤੇ ਅੱਠਾਂ ਕੁ ਦਿਨਾਂ ਦੀ ਸੂਈ ਆ, ਵੱਛਾ ਮਗਰ ਆ। ਤੇ ਜਿੱਦਾਂ ਮਰਜ਼ੀ ਮੇਰਾ ਕੋਈ ਸੱਜਣ ਵੀਰ ਚੋ ਕੇ ਤਸੱਲੀ ਕਰੇ, ਵੰਗਾ ਮਾੜਾ ਮੋੜ ਜੂੜ ਜੜ ਪਾ ਲਈ ਤੁਹਾਨੂੰ,
ਭਾਵੇਂ ਪਾਉਣਾ ਭਾਵੇਂ ਪਾਓ, ਭਾਵੇਂ ਨਹੀਂ ਪਾਉਣਾ ਨਾ ਨਾ ਕੋਈ ਨਹੀਂ, ਸਾਰੀਆਂ ਠੰਡੀਆਂ ਵੱਛੀਆਂ।
ਜੇ ਕੋਈ ਅ, ਤੰਗ ਪਰੇਸ਼ਾਨ ਨਹੀਂ ਕਰਦੀ ਹਨਾ। ਠੀਕ ਹੈ ਭਰਾ, ਠੀਕ ਆ, ਠੀਕ ਆ। ਤੇ ਇਹ ਵੀ ਆਪਾਂ ਖੋਲ ਕੇ ਵਿਖਾ ਦਿੰਦੇ ਆ ਵੀਰਾਂ ਨੂੰ, ਠੀਕ ਆ ਜੀ। ਦੂਜਾ ਸੂਆ, ਵਾਈਟ ਰੰਗ ਦੇ ਵਿੱਚ ਇਹ ਭਰਾਵਾਂ ਨੂੰ ਵੈੜ ਵਿਖਾਉਣ ਲੱਗੇ ਆ। ਸੋ ਤੋਰਾ ਤਾਰਾ ਇੱਕ ਵਾਰੀ ਚੈੱਕ ਕਰਾ ਦਿੰਦੇ ਆ। ਚਵਾਈ ਫਿਲਹਾਲ ਜਿਹੜਾ ਮਾਰਨਿੰਗ ਦਾ ਸਮਾਂ ਹੋਣ ਕਰਕੇ ਦੋਸਤੋ ਉਹਨਾਂ ਦੀ ਚਵਾਈ ਵੀਰ ਨੂੰ ਕਹਿ ਕੇ ਰਕਵਾਈ ਸੀਗੀ, ਕਿਉਂਕਿ ਭਰੇ ਥਣ ਸਾਰੇ ਭਰਾਵਾਂ ਨੂੰ ਇੱਕ ਵਾਰੀ ਜਿਹੜਾ ਪਸ਼ੂ ਨਜ਼ਰ ਆ ਜਾਂਦਾ। ਅੱਗੋਂ ਕੋਈ ਵੀ ਫਾਰਮਰ ਭਰਾ ਆਪਦੀ ਟਾਈਮ ਦੋ ਟਾਈਮ ਤਿੰਨ ਟਾਈਮ ਬਿਲਕੁਲ ਟਾਈਮੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਹਾਂ ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਫਿੱਟ ਫਿੱਟ ਲੇਵੇ ਦੀਆਂ, ਬਿਲਕੁਲ ਬੰਦ ਲੇਵੇ ਦੀਆਂ ਕਰਮ ਵਾਲੀਆਂ, ਠੀਕ ਆ ਜੀ।
ਹਾਂਜੀ, ਐ ਫਿੱਟ ਲੇਵੇ ਦੀਆਂ, ਇਹ ਨਹੀਂ ਕਿ ਐ ਚੱਡਾ ਢਿਲਕਦਾ ਫਿਰੂਗਾ।
ਹਾਂ, ਵਿਖਾ ਦਿਓ, ਐ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਠੀਕ ਹੈ, ਠੀਕ ਹੈ। ਪੰਦਰਾਂ ਸੋਲਾਂ ਪੰਦਰਾਂ ਹਨਾ, ਸੋਲਾਂ ਕੁ ਕਿਲੋ ਨੈਟ।
ਹਾਂਜੀ ਹਾਂਜੀ, ਹੈਗਾ ਇਹਨਾਂ ਦੁੱਧ ਖੁੱਲਾ ਹੈਗਾ।
ਠੀਕ ਆ, ਜਾਂ ਜਰਮਲ ਵੀਰੇ ਮੋੜ ਲਿਆਓ। ਸੋ ਸੋਲਾਂ ਕਿਲੋ ਨੈਟ ਦੁੱਧ ਦੇ ਥੱਲੇ ਵੀ ਆ, ਠੀਕ ਆ ਜੀ। ਸੋ ਦੂਜਾ ਸੂਆ ਇਹ ਵੈੜ ਭਰਾਵਾਂ ਨੂੰ ਦਿਖਾ ਰਹੇ ਆਪਾਂ। ਬਾਕੀ ਅੱਗੇ ਜਿਹੋ ਜੀ ਕਿਸੇ ਸੱਜਣ ਵੀਰ ਦੀ ਖੇਚਲ ਰਹੂਗੀ, ਠੀਕ ਆ ਜੀ, ਜਿਹੋ ਜੀ ਸੇਵਾ ਰਹੂਗੀ, ਉਹੋ ਜਿਹਾ ਦੁੱਧ ਆਪਾਂ ਚੋਲਾਂਗੇ ਇਹਦੇ ਥੱਲਿਓਂ।
ਦੁੱਧ ਵੀਹ ਕਿਲੋ ਤੇ ਜਾਊਗੀ ਸੰਧੂ ਸਾਹਿਬ ਇਹ।
ਹਾਂ, ਕਰੋ ਚੈੱਕ, ਠੀਕ ਆ ਜੀ। ਸੋ ਕੰਪੈਕਟ ਲੇਵਾ ਪੂਰਾ, ਨਿੱਗਰ ਲੇਵੇ ਦੀਆਂ ਵਹਿੜਾਂ ਨੇ। ਸੋ ਬਾਕੀ ਮੇਰੇ ਭਰਾ, ਠੀਕ ਆ ਜੀ, ਨਾਰਮਲੀ ਚਲੇ ਹਰੇਕ ਵੀਰ ਕਾਰੀਗਰ ਵੀਰ ਆ, ਜਿਹੜੇ ਵੀਰ ਪਾਰਕੂ ਆ, ਚੀਜ਼ ਵੇਖ ਕੇ ਪਤਾ ਲੱਗ ਹੀ ਜਾਂਦਾ। ਤੇ ਇਹਦਾ ਜਰਮਲ ਵੀਰੇ ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਵੱਛੀ ਦੀ?
ਇਹਦਾ ਮੁੱਲ ਸੰਧੂ ਸਾਹਿਬ ਸੱਠ ਹਜ਼ਾਰ ਕਰਦੇ ਆ।
ਲੈਣ ਦੇਣ ਹਾਂ ਨਾ ਹੀ ਲੈਸ ਲੂਸ ਕਰਕੇ ਦੇ ਦਈਏ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ।
ਅਠਵੰਜਾ ਦੀ।
ਹਾਂਜੀ।
ਲੈ ਵੀ ਅਠਵੰਜਾ ਦੀ ਦੇ ਦੇ। ਅਠਵੰਜਾ ਹਜ਼ਾਰ ਦੀ ਇਹ ਦੋਸਤੋ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਜਸ਼ਨ ਇੱਧਰ ਨਾੜੂਆ ਚੈੱਕ ਕਰਾ ਦੀ ਬੱਚੇ ਦੇ, ਆ ਨਾੜੂਆ ਨਾਲ ਜੇ, ਠੀਕ ਆ। ਆਹ ਵੇਖੋ, ਆਹ ਵੇ ਨਾੜੂ ਨਾਲ ਆ ਬੱਚੇ ਦੇ। ਸੋ ਬੱਚਾ ਮਗਰ ਤੇ ਅਠਵੰਜਾ ਹਜ਼ਾਰ ਦੀ ਇਹ ਵੈੜ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਇਸ ਵਕਤ ਸੋਲਾਂ ਸੋਲਾਂ ਤੋਂ ਬਾਹਰ ਪਾਈਆ ਛਟਾਂਕ ਸੋਲਾਂ ਹੀ ਮੰਨੋ ਤੁਸੀਂ, ਠੀਕ ਆ।
ਹਾਂਜੀ।
ਅੱਗੇ ਇੱਕ ਗੱਬਣ ਵੈੜ ਤੁਹਾਨੂੰ ਵਿਖਾ ਦਿੰਨੇ ਆ ਤੇ ਇਹਦਾ ਜਰਮਲ ਵੀਰੇ ਕੀ ਵੇਰਵਾ ਗੱਬਣ ਦਾ?
ਇਹ ਗੱਬਣ ਲੈ ਲੂਗੀ, ਅੱਠ ਦਸ ਦਿਨ ਲੈ ਲੂਗੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਅੱਠ ਦਸਾਂ ਦਿਨਾਂ ਦੀ ਨਰਮ ਅੱਗੇ ਤੁਹਾਨੂੰ ਵੈੜ ਵਿਖਾਉਣ ਲੱਗੇ ਆ। ਅੱਠ ਦਸ ਦਿਨ ਲੈਂਦੀ ਆ। ਵੱਛੀ ਵੱਡੀ ਆ ਵੀ ਤਕਰੀਬਨ ਸੂਆ ਦੂਜਾ ਹੀ ਇਹਦਾ, ਦੂਜੇ ਸੂਬੇ ਆ, ਸਟੇਟ ਪੜੇ ਦੇ ਵਿੱਚ ਕ੍ਰਾਸ ਅੰਗ ਬਰੀਡ ਦੇ ਵਿੱਚ ਆ ਗਈ ਆ।
ਹਾਂਜੀ, ਇਹ ਦੂਜੇ ਸੂਏ। ਹਾਂਜੀ।
ਕੱਦ ਕੁੱਦ ਵੇਖੋ ਮੇਰੇ ਵੀਰ, ਠੀਕ ਆ ਜੀ, ਵੱਡਾ ਕੱਦ ਆ ਵੱਛੀ ਦਾ ਤੇ ਥਣ ਕਰਮ ਵਾਲੀ ਨੂੰ ਮੱਝਾਂ ਨਾਲ ਦਾ ਲੱਗਾ। ਹਾਂ ਆ ਲੈ, ਹਾਂ ਠੀਕ ਆ ਜੀ। ਬਾਕੀ ਸਫਾਈਆਂ ਸਫੂਈਆਂ ਬਹੁਤ ਨੇ ਜਸ਼ਨ, ਇਧਰੋਂ ਵਿਖਾ ਦੇ ਇੱਕ ਵਾਰੀ। ਇੱਕ ਬਹਿਣੀ ਵਾਲਾ ਪਾਸਾ ਚੈੱਕ ਕਰਾ ਦੇ, ਠੀਕ ਆ। ਇਹ ਮੁੱਠੀ ਮੁੱਠੀ ਥਣ ਲੈ ਜੂ ਅਜੇ ਹਫਤਾ ਅੱਠ ਦਿਨ।
ਹਾਂ, ਹਫ਼ਤਾ ਅੱਠ ਦਿਨ ਲੱਗੂਗੀ।
ਹਾਂ ਹਫਤਾ ਅੱਠ ਦਿਨ ਹਜੇ ਹੰਨੇ ਬੰਨੇ ਆ, ਬਣੂ ਬਣੂ ਚੰਗੀ ਸੋਹਣੀ ਥੱਲਿਓਂ।
ਅਜੇ ਬਣੂਗੀ ਵੱਛੀ ਪੂਰੀ। ਹਾਂਜੀ।
ਜਰਮਨ ਤੋੜ ਦੇ ਲੰਮਾ ਇਹਨੂੰ ਇੱਕ ਵਾਰੀ ਲੰਮਾ। ਲਓ ਜੀ, ਬਾਕੀ ਕੱਦ ਕੁੱਦ ਵੱਡਾ ਮੰਨ ਕੇ ਕੋਈ ਵੀ ਸੱਜਣ ਆਪਣਾ ਸੌਦਾ ਕਰੇ, ਠੀਕ ਆ ਜੀ। ਕੱਦ ਕੋਈ ਛੋਟਾ ਨਹੀਂਗਾ, ਕੱਦ ਵੱਡਾ ਤੇ ਕ੍ਰੋਸ ਅੰਗ ਬਰੀਡ ਦੇ ਵਿੱਚ ਆ। ਵੇਖੋ ਫਾੜੀ ਵਾਲਾ ਲੇਵਾ, ਕੋਈ ਵਾਧੂ ਘਾਟੂ ਕੋਈ ਨਜਾਇਜ਼ ਫੋੜ ਛਾਂਗ ਨਹੀਂ ਗੀ, ਨਾਲ ਚਾਰੇ ਥਣ ਨੇ, ਸੋਹਣੀ ਗੈਬ, ਚੰਗੀ ਸਪੇਸ ਵੰਡ ਤੇ। ਅੱਠ ਦੇ ਵੀ ਜਰਮਲ ਭਾਵੇਂ ਦਸ ਲੈ ਜੇ, ਪਰ ਬਣੂਗੀ ਥੱਲਿਓਂ ਚੰਗੀ ਹਨਾ।
ਹਾਂ, ਬਣੂਗੀ, ਵੀਹ ਤੋਂ ਪਲੱਸ ਹੀ ਦਊਗੀ ਦੁੱਧ।
ਹਾਂ ਠੀਕ ਆ ਜੀ, ਠੀਕ ਆ। ਬਾਕੀ ਥਣ ਬੜਾ ਸਵਾਦੀ ਲੱਗਾ, ਜਿੱਦਾਂ ਸਾਰੇ ਭਰਾ ਆਪਣੇ ਨਾਰਮਲੀ ਡਿਮਾਂਡ ਕਰਦੇ ਰਹਿੰਦੇ ਵੀ ਥਣ ਥੱਪੇ ਵਾਲੀ ਵਹਿੜ ਚਾਹੀਦੀ ਆ, ਸੋ ਥਣ ਥੁਣ ਵਹਿੜ ਨੂੰ ਚੰਗਾ ਲੱਗਾ।
ਹਾਂਜੀ।
ਸੋ ਨਰਮੀ ਨਰਮਾ ਜਿਹੜੀ ਕੋਈ ਅੱਠ ਦਸ ਦਿਨ ਹਜੇ ਲੈ ਕੇ ਜਾਂਦੀ ਆ, ਉਸ ਅਕੋਰਡਿੰਗ ਅੱਜ ਰੇਟ ਵੀ ਵੀਰ ਨੂੰ ਕਹਿ ਕੇ ਆਪਾਂ ਜਾਇਜ਼ ਹੀ ਕਰਾ ਦਿਆਂਗੇ। ਚਲੋ ਕਿਸੇ ਭਰਾ ਨੇ ਸਾਂਭਣੀ ਸੂਤਨੀ ਆ ਕੋਈ ਦਸ ਦਿਨ, ਠੀਕ ਹੈ।
ਹਾਂਜੀ।
ਤੇ ਵੱਛੀ ਆਪਦੀ ਨਿਗਰਾਨੀ ਦੇ ਵਿੱਚ ਸਵਾ ਲਓਗੇ, ਠੀਕ ਆ। ਤੇ ਕੱਦ ਹਾਈਟ ਇੱਕ ਘੋੜੀ ਵਰਗੀ ਖੜਨੀ ਖਲੋਣੀ ਆ ਕਰਮਾਂ ਵਾਲੀ ਦੀ ਹਨਾ।
ਤੋਰਾ ਬੜਾ ਵੱਛੀ,
ਤੋਰਾ ਤਾਰਾ ਬੜਾ ਆਹ ਵੇਖੋ, ਹੱਥ ਹੁੱਥ ਚੰਗਾ ਕਿਸੇ ਭਰਾ ਨੇ ਫੇਰਤਾ ਕਾ, ਚੰਗੀ ਸਾਂਭ ਸੰਭਾਲ ਹੋ ਗਈ ਵੱਛੀ, ਸਿਹਤਮੰਦ ਵੀ ਚੰਗੀ ਹੋ ਗਈ, ਦੁੱਧ ਚੰਗਾ ਚਵਾਈ ਜਾਊਗੀ।
ਦੁੱਧ ਚੰਗਾ ਜਾਊਗੀ।
ਬਾਕੀ ਵੱਛੀ ਨੂੰ ਥਣ ਲੱਗਾ ਆਂਦੀ ਮੈਨੂੰ ਲੱਗਾ ਵੇਖੋ। ਹਾਂ ਆ ਲੈ, ਬਹੁਤ ਵਧੀਆ, ਠੀਕ ਆ। ਸੋ ਇੱਕੋ ਇੱਕ ਜਿਹੜਾ ਨਾਗਾ ਚ ਗੱਬਣ ਆਪਾਂ ਵਿਖਾਉਣਾ ਸੀ, ਠੀਕ ਆ ਜੀ, ਐਂਡ ਦੇ ਵਿੱਚ ਇਹ ਗੱਬਣ ਵੱਛੀ ਵਿਖਾਤੀ ਆ। ਸਫਾਈਆਂ ਸਫੂਈਆਂ ਜ਼ਿਆਦੀਆਂ ਦੱਸਣ ਦੀ ਲੋੜ ਨਹੀਂ ਪੈਣੀ ਕਿ ਹੋਰ ਵੀ, ਬਾਕੀ ਵੇਖਦੇ ਆ ਸਾਰ ਸਾਰੇ ਭਰਾਵਾਂ ਨੇ ਚੀਜ਼ ਆਈਡੀਆ ਲਾ ਹੀ ਲੈਣਾ। ਥਣ ਥੁਣ ਬੜਾ ਵਧੀਆ, ਪੂਰੀ ਖਬਰਦਾਰ ਆ, ਪਸਮ ਪੁਸਮ ਕੇ ਥਣ ਜਿਹੜਾ ਮੱਝਾਂ ਨਾਲ ਤੇ ਬਣਾਉਣਾ ਹਨਾ।
ਹਾਂਜੀ, ਮੱਝਾਂ ਨਾਲ ਦਾ ਪੂਰਾ ਮਜ਼ਬੂਤ।
ਹਾਂ ਤੇ ਇਹਦਾ ਜਰਮਲ ਵੀਰੇ ਮੁੱਲ ਕੀ ਡਿਮਾਂਡ ਰੱਖੀ ਜੇ?
ਇਹਦਾ ਮੁੱਲ ਸੰਧੂ ਸਾਹਿਬ ਪਝੱਤਰ ਹਜ਼ਾਰ ਕਰਦੇ ਆ।
ਪਝੱਤਰ। ਕੋਈ ਸਾਂਭ ਸੰਭਾਲ ਛੱਡ ਕੇ ਦੇ ਦਈਏ, ਚਲੋ ਕੋਈ ਦਸ ਦਿਨ ਸਾਂਭਣੀ ਕਿਸੇ ਨੇ ਸੋਹਣੀ ਸਵਾਉਣੀ ਆ,
ਉਹ ਕਰਦਾ ਮਾਨਤਾਨ।
ਕਰ ਦਈਏ ਮੌਕੇ ਤੇ ਕੁਛ।
ਹਾਂਜੀ,
ਮੈਂ ਕਿਹਾ ਮੌਕੇ ਤੇ ਕੋਈ ਛੱਡਣੀ ਆ ਛੱਡ ਦਈਏ।
ਛੱਡ ਦਾਂਗੇ ਰੁਪਈਆ ਦੋ ਹਜ਼ਾਰ ਚ।
ਸੱਤਰੋਂ, ਪਝੱਤਰੋਂ, ਤਿਹੱਤਰ ਦੀ।
ਹਾਂਜੀ, ਪਝੱਤਰੋਂ। ਹਾਂਜੀ। ਹਾਂਜੀ।
ਲਓ ਵੀ ਤਿਹੱਤਰ ਹਜ਼ਾਰ ਦੀ ਵੀਰਾਂ ਦਾ ਵੱਛੀ ਦੇ ਦਿਆਂਗੇ।
ਹਾਂਜੀ।
ਅੱਗੇ ਚਲੋ ਮੇਰਾ ਫਾਰਮਰ ਭਰਾ ਪਤਾ ਨਹੀਂਗਾ ਕਹਿੰਦਾ ਲਿਹਾਜ਼ ਕਿੰਨਾ ਕਾ ਵੀਰ ਦੇ ਨਾਲ, ਲਾਗੇ ਪਾਸੋਂ ਆ ਕੇ ਕਿਸੇ ਹੋਰ ਵੀਰ ਨੇ ਪ੍ਰੇਮ ਪਿਆਰ ਨਾਲ ਛਡਾ ਨਹੀਂ ਲੈਣਾਗਾ।
ਭਾਵੇਂ ਵੇਚਣੀ ਹੋਵੇ ਖੜ ਕੇ ਵੇਚ ਵੀ ਸਕਦਾ ਵੱਛੀ, ਬਹੁਤ ਚੰਗੀ ਹੈ।
ਆਹਾ, ਵੱਛੀ ਚੰਗੀ ਆ, ਸਫਾਈਆਂ ਵਾਲੀ ਆ, ਬਾਕੀ ਚੀਜ਼ ਦੇ ਪੈਸੇ ਮੰਗੇ ਜਾਂਦੇ ਆ, ਚੀਜ਼ ਚੂਜ ਚੰਗੀ ਆ ਥੱਲਿਓਂ।
ਹਾਂਜੀ, ਕੱਦ ਪੂਰਾ ਵੱਡਾ ਵੱਛੀ ਦਾ।
ਅੱਗੋਂ ਮੇਰੇ ਭਰਾ ਠੀਕ ਆ ਜੀ, ਆਪਦਾ ਪੂਰਾ ਵੇਖ ਲਓ ਚੰਗੀ ਤਸੱਲੀ ਦੇ ਨਾਲ, ਆ ਮਾਰ ਲਿਓ ਨਿਗਾਹ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਬਹੁਤ ਨੇ, ਜਿਵੇਂ ਜਿਵੇਂ ਵੈੜ ਭਰੀ ਥੱਲਿਓਂ ਬਲੈਡਰ ਹੀ ਬੰਨ ਲਊਗੀ, ਹਨਾ, ਬਣ ਜੂਗੀ ਥੱਲਿਓਂ ਚੰਗੀ।
ਹਾਂ, ਪੂਰੀ ਬਣੂਗੀ ਸੰਭਾਲ। ਹਾਂਜੀ।
ਸੋ ਤਿਹੱਤਰ ਹਜ਼ਾਰ ਦੀ ਇਹ ਅੱਜ ਵੀਰਾਂ ਦਾ ਫਾਈਨਲ ਦੇ ਦਿਆਂਗੇ। ਇਹ ਅੱਜ ਮਾਲ ਜਿਹੜਾ ਹੁਣ ਮੌਕੇ ਤੇ ਅੱਜ ਮੌਜੂਦ ਆ, ਠੀਕ ਹੈ ਜੀ, ਤੁਹਾਨੂੰ ਦਿਖਾ ਦਿੱਤਾ। ਵੱਛੀਆਂ ਚਾਰੇ ਖੂਬਸੂਰਤ ਆ, ਸੋਨੇ ਵਰਗੇ ਪਸ਼ੂ ਆ। ਬਾਕੀ ਮੇਰੇ ਫਾਰਮਰ ਭਰਾ ਦੀਆਂ ਤਸੱਲੀਆਂ ਕਰ ਕਰ ਲੈ ਕੇ ਜਾਓ, ਕਿਉਂਕਿ ਬਾਅਦ ਵਿੱਚ ਕਿਸੇ ਭਰਾ ਨੇ ਲੈ ਕੇ ਜਾ ਕੇ ਚੀਜ਼ ਆਨਲਾਈਨ ਵੀ ਸੌਦਾ ਕਰਕੇ ਬਾਅਦ ਵਿੱਚ ਕਿੰਤੂ ਪਰੰਤੂ ਕਰਨੀ, ਕੋਈ ਗੁਨਾਹ ਕੱਢਣਾ, ਕੋਈ ਨੁਕਸ ਕੱਢਣਾ, ਉਹ ਮਾੜੀ ਗੱਲ ਆ। ਆਪਦਾ ਪਹਿਲਾਂ ਪਸ਼ੂ ਸ਼ਨਾਖਤ ਕਰਕੇ ਪੂਰੀ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਕਈ ਵਾਰ ਪਹਿਲੀ ਵਾਰੀ ਕਿਸੇ ਭਰਾ ਨੇ ਪੈਸੇ ਲਾਉਣੇ ਹੁੰਦੇ ਆ, ਤੇ ਮਾਲ ਤਸੱਲੀਆਂ ਕਰ ਕਰਕੇ ਲੈ ਕੇ ਜਾਓ। ਸੋਏ ਸਵਾਏ ਪਸ਼ੂ ਆ, ਕੋਈ ਗੱਭਣ ਤਾਂ ਹੈ ਨਹੀਂ, ਜਿਹੜੀ ਗੱਭਣ ਵੱਛੀ ਆ ਤਿੱਪੋ, ਸੋਏ ਸਵਾਏ ਨੂੰ ਆਪਣਾ ਟਾਈਮੋ ਟਾਈਮ ਦੋ ਟਾਈਮ ਚੋਲੋ।
ਹਾਂ, ਉਹ ਤੇ ਚੋ- ਉਹ ਚੋ ਕੇ ਲੈ ਜਾਓ।
ਠੀਕ ਆ ਜੀ, ਨੰਬਰ ਸਕਰੀਨ ਦੇ ਉੱਤੇ ਚੱਲੇ ਬਿਲਕੁਲ ਚਾਲੂ ਕਰ ਦਿਆਂਗੇ, ਠੀਕ ਆ ਜੀ, ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਤੇ ਰੱਤੇ ਗੁੱਦੇ ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ, ਹਰੀਕੇ ਪੱਤਣ ਦੇ ਬਿਲਕੁਲ ਲਾਗੇ ਆ, ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੇਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।